ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ Malwa farming 45 channel ਤੇ। ਹੋਰ ਠੀਕ ਠਾਕ ਹੋ ਜੀ ਸਾਰੇ? ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਜੋ ਤਜਰਬਾ ਹੀ ਕਰ ਰਹੇ ਹਾਂ ਇਸ ਵਾਰ ਪਹਿਲੀ ਵਾਰੀ ਤਾਂ। ਕੱਲ੍ਹ ਮਲਚਰ ਮਾਰਿਆ ਸੀ, ਅੱਜ ਆਪਾਂ MB ਪਲਾਓ ਮਾਰ ਰਹੇ ਹਾਂ। ਇਹਦੇ ਵਿੱਚ MB ਪਲਾਓ ਦੇ 6 ਇੰਚ ਲੱਗਦੇ ਅਸੀਂ ਮਿਣ ਕੇ ਵੀ ਦੇਖਿਆ ਸੀ। ਇਸ ਤਰ੍ਹਾਂ ਬਸ ਇੰਨੀ ਇੰਨੀ ਗੇੜਾ ਮਾਰ ਦਿਆਂਗੇ, ਉਹ ਪਤਾ ਲੱਗ ਜੂਗਾ ਵੀ। ਇੱਕ ਤਾਂ ਐਂ ਆ ਵੀ ਡਰ ਵੀ ਲੱਗਦਾ ਥੋੜ੍ਹਾ ਜਿਹਾ ਵੀ ਫੋਕੀ ਜਿਹੀ ਮਿੱਟੀ ਥੱਲੇ ਨਿਕਲੇ ਉਹਦੇ ਨਾਲ ਕਿਤੇ ਕਣਕ ਨਾ ਘਟ ਜੇ। ਇਸ ਤਰ੍ਹਾਂ ਬਣ ਰਿਹਾ। ਇਸ ਤੋਂ ਬਾਅਦ ਫਿਰ ਇਹ 'ਚ ਰੋਟਾਵੇਟਰ ਮਾਰਦੇ ਜਾਂ ਸੁਪਰ ਸੀਡਰ ਨਾਲ, ਸੁਪਰ ਸੀਡਰ ਨਾਲ ਸਿੱਧੀ ਬੀਜ ਦੇਵਾਂਗੇ। ਦੇਖਦੇ ਹਾਂ ਤਜਰਬਾ ਕਰਕੇ। ਇਹ ਆਪਣੇ ਜਸਪਾਲ ਸਿੰਘ ਚਲਾ ਰਿਹਾ ਟਰੈਕਟਰ। ਇੱਕ ਨਾ ਮੇਰੇ ਟਰੈਕਟਰ ਯਾਰ ਮੂਹਰੋਂ ਹੌਲਾ ਨਹੀਂ ਚਾਹੀਦਾ, ਮੂਹਰੇ ਵੇਟ ਵੂਟ ਲੱਗਿਆ ਹੋਵੇ। ਇਹ ਆਪਣਾ ਟਰੈਕਟਰ ਨਾ ਮੂਹਰੋਂ ਹੌਲਾ, ਤਾਂ ਕਿਤੇ ਮੂਹਰੋਂ ਚੱਕਿਆ ਜਾਂਦਾ ਜਦੋਂ, ਉਦੋਂ ਮਗਰੋਂ ਡੂੰਘੇ ਵੀ ਲੱਗ ਜਾਂਦੇ ਆ। ਕੰਟਰੋਲ ਤੋਂ ਤਾਂ ਕੰਮ ਕਰਦਾ ਹੀ ਨਹੀਂ ਯਾਰ ਇਹ, ਪਤਾ ਨਹੀਂ ਕਿਉਂ। ਇਹ ਦੂਜੇ ਰੀਵਰ ਤੋਂ ਚੱਕਣਾ ਪੈਂਦਾ। ਪਰ ਮੂਹਰੇ ਵੇਟ ਵਾਸਤੇ ਬੰਦਾ ਵਾ ਕੇ ਰੱਖਿਆ ਫਿਰ ਅਸੀਂ। ਉਹ ਤਾਂ ਖਿੱਚ ਰਿਹਾ ਵਧੀਆ ਚੌਥੇ ਲੋਹ 'ਚ, ਤੇ ਮੂਹਰੋਂ ਜਿਹੜਾ ਉੱਠਣ ਕਰਕੇ ਥੋੜ੍ਹਾ ਜਿਹਾ ਉਹ ਡੂੰਘੇ ਡਾਂਗੇ ਲੱਗ ਜਾਂਦੇ ਆ, ਵੈਸੇ ਨਹੀਂ ਇੰਨੇ ਇੰਨੇ ਜਾ ਰਹੇ ਆ। ਐ ਮਿੱਟੀ ਪਲਟਾ ਪਲਟਾ ਕੇ ਸਿੱਟੀ ਜਾਂਦੇ ਇਹ। ਤੁਹਾਨੂੰ ਦਿਖਾਵਾਂ ਮੈਂ ਕੋਲੇ ਜਾ ਕੇ ਜਮਾ। ਚੀਜ਼ ਤਾਂ ਵਧੀਆ ਇਹ। ਐ ਪਰਾਲੀ ਥੱਲੇ ਕਰੀ ਜਾਂਦੇ ਆ। ਉਹਦੇ ਬਾਅਦ ਕਣਕ ਤਾਂ ਬਹੁਤ ਵਧੀਆ ਬੀਜੀ ਜਾਊਗੀ। ਥੱਲੇ ਵੀ ਮਿੱਟੀ ਲਾਲ ਜਿਹਾ ਰੇਤਾ ਕੱਢ ਰਹੀ ਹੈ। ਮੈਨੂੰ ਲੱਗਦਾ ਤਾਂ ਠੀਕ ਹੈ ਤਕਨੀਕ ਇਹ। ਫਿਰ ਬਈ ਕਣਕ ਉੱਗਰੀ ਤੋਂ ਪਤਾ ਲੱਗੂ। ਆਪਣੇ ਚੈਨਲ ਨੂੰ ਲਾਇਕ ਤੇ ਸ਼ੇਅਰ ਕਰ ਦਿਓ ਜੀ, ਨਾਲੇ ਕਮੈਂਟ ਕਰਕੇ ਦੱਸਿਓ ਵੀਰੇ, ਫੋਕੀ ਮਿੱਟੀ ਨਾਲ ਕਣਕ ਤੇ ਅਸਰ ਤਾਂ ਨਹੀਂ ਪੈਂਦਾ ਕੋਈ, ਘਟਦੀ ਤਾਂ ਨਹੀਂ, ਜਾਂ ਕਿਵੇਂ ਕਿਸੇ ਨੇ ਪਹਿਲਾਂ ਤਜਰਬਾ ਕੀਤਾ ਹੋਵੇ। ਆਪਾਂ ਵੀ ਪਹਿਲੇ ਵਾਰੀ ਤਜਰਬਾ ਕਰ ਰਹੇ ਹਾਂ। ਇਹ ਸਵਾ ਕਿੱਲੇ ਵਾਹਣ 'ਚ ਮੈਂ ਕਿਹਾ ਚੱਲ ਪਤਾ ਲੱਗ ਜੂ। ਜੇ ਗਾਹਾਂ ਨੂੰ ਵਧੀਆ ਨਿਕਲੀ ਇਹ 'ਚ ਕਣਕ ਤਾਂ ਅੱਗੇ ਤੋਂ ਆਪਾਂ ਦੁਬਾਰਾ ਫਿਰ ਸਾਰਾ ਵਾਹਣ ਬੀਜ ਲਿਆ ਕਰਾਂਗੇ। ਹੁਣ ਤਾਂ ਇੱਥੋਂ ਪਿੰਡ ਚੋਂ ਕਿ ਆਪਾਂ ਮਲਚਰ ਵੀ ਕੱਲ੍ਹ ਮੰਗ ਕੇ ਲਿਆਂਦਾ ਸੀ, MB ਪਲਾਓ ਵੀ ਇਹਨਾਂ ਤੋਂ ਲੈਂਦੇ। ਫਿਰ ਮੈਂ ਤਜਰਬਾ ਠੀਕ ਹੋਇਆ ਤਾਂ ਬੀਜ ਲਿਆ ਕਰਾਂਗੇ, ਨਹੀਂ ਤਾਂ ਰਹਿਣ ਦਿਆਂਗੇ ਭਾਈ। ਫਿਰ ਗੱਠਾਂ ਬਣਾ ਕੇ ਜਾਂ ਉਵੇਂ ਬੀਜ ਦਿਆ ਕਰਾਂਗੇ। ਦੱਸੋ ਕਮੈਂਟ ਕਰਕੇ ਕਿਵੇਂ ਲੱਗਿਆ।
ਧੰਨਵਾਦ ਜੀ ਸਾਰਿਆਂ ਦਾ।